ਇੱਕ ਕਹਾਵਤ ਬੜੀ ਮਕਬੂਲ ਹੈ, ਕਹਿੰਦੇ ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਖੈਰ, ਜਦੋਂ ਬੇਧਿਆਨੇ ਵਿਚਰਿਆ ਜਾਵੇ, ਜਦੋਂ ਕੋਈ ਇਨਸਾਨ ਬੇਧਿਆਨੇ ਵਿਚਰਦਾ ਪਿਆ ਹੋਵੇ ਔਰ ਉਸ ਦੇ ਨਾਲ ਅਣਗੌਲਿਆਂ ਹੀ, ਬਿਨਾਂ ਦੇਖਿਆ ਹੀ ਬਹੁਤ ਕੁਝ ਹੋ ਜੇ, ਉਦੋਂ ਇਹ ਅਖਾਣ, ਇਹ ਕਹਾਵਤ ਵਰਤੀ ਜਾਂਦੀ ਹੈ। ਜਦੋਂ ਧਿਆਨ ਨਾ ਹੋਵੇ, ਧਿਆਨ ਨਾ ਦਿੱਤਾ ਜਾਵੇ। ਉਹੀ ਕੁਝ ਸ਼ਾਇਦ ਆਮ ਆਦਮੀ ਪਾਰਟੀ ਦੇ ਨਾਲ ਹੁੰਦਾ ਪ੍ਰਤੀਤ ਹੋ ਰਿਹਾ। ਆਮ ਆਦਮੀ ਪਾਰਟੀ ਦੇ ਨਾਲ ਜੋ ਚੀਜ਼ਾਂ ਵਾਪਰ ਰਹੀਆਂ ਨੇ, ਉਸ ਦੇ ਵਿੱਚ ਸ਼ਾਇਦ ਇਹ ਕਹਾਵਤ ਢੁੱਕਦੀ ਨਜ਼ਰ ਆ ਰਹੀ ਹੈ। ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਹਟੇ ਨੇ। ਦੂਜੇ ਪਾਸੇ ਤਿੰਨ ਲੀਡਰ ਇਹ ਦਾਅਵਾ ਕਰ ਗਏ ਨੇ ਕਿ ਉਹਨਾਂ ਨੂੰ ਵੀ ਪੱਚੀ ਪੱਚੀ ਕਰੋੜ ਦਾ ਆਫਰ ਆ ਚੁੱਕਿਆ ਹੈ, ਪੰਤਾਲੀ ਪੱਚੀ ਕਰੋੜ ਕਿੰਨੇ ਦਾ ਆਫਰ ਹੈਗਾ, ਉਹਨਾਂ ਨੇ ਸਾਰੀ ਹਾਲ ਬਿਆਨੀ ਕੀਤੀ ਹੈ। ਪਰ ਇਸ ਦੇ ਨਾਲ ਆਮ ਆਦਮੀ ਪਾਰਟੀ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਆਮ ਆਦਮੀ ਪਾਰਟੀ ਦੀ ਸਸਟੇਨੇਬਿਲਟੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਸੁਸ਼ੀਲ ਰਿੰਕੂ ਦੀ ਬੇਵਫਾਈ ਸ਼ਾਇਦ ਸੀਐਮ ਮਾਨ ਸਹਾਰ ਨਹੀਂ ਸਕੇ, ਜਿਹੜਾ ਸ਼ੇਰੋ ਸ਼ਾਇਰੀ ਦਾ ਸਹਾਰਾ ਲੈਣਾ ਪੈ ਗਿਆ ਉਹਨਾਂ ਨੂੰ। ਸੀਐਮ ਭਗਵੰਤ ਮਾਨ ਨੇ ਸ਼ੇਰ ਲਿਖਿਆ ਉਸ ਵੇਲੇ ਜਦੋਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਜੁਆਇਨ ਕਰ ਗਏ ਨੇ। ਸੁਸ਼ੀਲ ਰਿੰਕੂ ਸਿਟਿੰਗ ਐਮਪੀ ਔਰ ਦੂਜੇ ਪਾਸੇ ਸਿਟਿੰਗ ਐਮਐਲਏ ਸ਼ੀਤਲ ਅੰਗੁਰਾਲ, ਇੱਕ ਦੂਸਰੇ ਦੇ ਭਾਵੇਂ ਕੱਟੜ ਦੁਸ਼ਮਣ ਇੱਕ ਸਮੇਂ ਦੇ ਉੱਤੇ, ਪਰ ਹੁਣ ਰਲ ਕੇ ਤੇ ਭਾਜਪਾ ਜੁਆਇਨ ਕਰ ਚੁੱਕੇ ਨੇ। ਪਰ ਸੁਸ਼ੀਲ ਰਿੰਕੂ ਦੀ ਬੇਵਫਾਈ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਇੱਕ ਬੜਾ ਮਕਬੂਲ ਸ਼ੇਰ ਲਿਖਿਆ, ਇੱਕ ਕਵਿਤਾ ਲਿਖੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀ ਹੈ। ਪਹਿਲਾਂ ਉਹ ਸ਼ੇਰ ਤੇ ਉਹ ਕਵਿਤਾ ਪੜ੍ਹ ਦਿੰਦੇ ਆ, ਮੁੜ ਕੇ ਅਗਾਂਹ ਦਾ ਵੇਰਵਾ। ਸੀਐਮ ਭਗਵੰਤ ਮਾਨ ਆਪਣੇ ਟਵੀਟ ਦੇ ਵਿੱਚ ਜਿਹੜੀ ਕਵਿਤਾ ਲਿਖਦੇ ਨੇ, ਉਹਦੇ ਵਿੱਚ ਸਾਫ਼ ਲਿਖਿਆ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦੇ ਨੇ, ਪਰ ਵਿੱਚ ਸਮੁੰਦਰ ਜਾ ਕੇ ਉਹ ਵੀ ਮਰ ਜਾਂਦੇ ਨੇ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਪੰਜਾਬ ਦੀ ਗਰਦਨ ਮਾਣ ਨਾਲ ਹਮੇਸ਼ਾ ਉੱਚੀ ਰੱਖਾਂਗੇ। ਬਿਲਕੁਲ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ। ਇਹ ਸ਼ੇਰ ਬੜਾ ਹੀ ਮਕਬੂਲ ਸ਼ੇਰ ਰਿਹਾ, ਪਰ ਸੀਐਮ ਭਗਵੰਤ ਮਾਨ ਨੂੰ ਇਸਤੇਮਾਲ ਕਰਨਾ ਪੈ ਗਿਆ ਉਸ ਵੇਲੇ ਜਦੋਂ ਸੁਸ਼ੀਲ ਰਿੰਕੂ ਛੱਡ ਕੇ ਗਏ। ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਭਾਜਪਾ 'ਚ ਜਾਂਦੇ ਨੇ, ਪਰ ਸੀਐਮ ਭਗਵੰਤ ਮਾਨ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਜਦੋਂ ਸੁਸ਼ੀਲ ਰਿੰਕੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ ਜ਼ਿਮਨੀ ਚੋਣ ਦੇ ਵਿੱਚ, ਉਦੋਂ ਕਾਂਗਰਸ ਪਾਰਟੀ ਤੋਂ ਟੁੱਟ ਕੇ ਆਏ ਸੀ ਸੁਸ਼ੀਲ ਰਿੰਕੂ। ਕਾਂਗਰਸ ਪਾਰਟੀ ਤੋਂ ਤੋੜਿਆ ਗਿਆ ਸੁਸ਼ੀਲ ਰਿੰਕੂ ਨੂੰ ਪਾਰਟੀ 'ਚ ਲਿਆਂਦਾ ਗਿਆ ਔਰ ਲਿਆ ਕੇ ਚੋਣ ਜਿਤਾ ਦਿੱਤੀ ਗਈ। ਚੋਣ ਆਮ ਆਦਮੀ ਪਾਰਟੀ ਦੇ ਬੈਨਰ ਹੇਠ ਸੁਸ਼ੀਲ ਰਿੰਕੂ ਜਿੱਤ ਜਾਂਦੇ ਨੇ, ਆਮ ਆਦਮੀ ਪਾਰਟੀ ਦਾ ਚਿਹਰਾ ਬਣ ਜਾਂਦੇ ਨੇ, ਇੱਕਮਾਤਰ ਚਿਹਰਾ ਜਿਹੜਾ ਸੀਐਮ ਭਗਵੰਤ ਮਾਨ ਦੇ ਬਾਅਦ ਹੁਣ ਇੱਕਮਾਤਰ ਐਮਪੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਰਹਿ ਗਿਆ ਸੀ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਦੋਂ ਸੀਐਮ ਭਗਵੰਤ ਮਾਨ ਰੈਲੀਆਂ ਦੌਰਾਨ ਸੁਸ਼ੀਲ ਰਿੰਕੂ ਨੂੰ ਨਾਲੋਂ ਨਾਲ ਰੱਖਦੇ ਸੀ, ਉਸ ਵੇਲੇ ਕਹਿੰਦੇ ਸੀ ਕਿ ਸੁਸ਼ੀਲ ਰਿੰਕੂ ਨੂੰ ਸਾਰਾ ਕੁਝ ਮੈਂ ਸਿਖਾ ਦਿਆਂਗਾ, ਸੁਸ਼ੀਲ ਰਿੰਕੂ ਨੂੰ ਸਿਆਸਤ ਦੇ ਸਾਰੇ ਗੁਣ ਜਿਹੜੇ ਨੇ ਮੈਂ ਸਿਖਾ ਦਿਆਂਗਾ। ਪਰ ਹੁਣ ਸੀਐਮ ਭਗਵੰਤ ਮਾਨ ਦੇ ਉੱਤੇ ਵੀ ਸਵਾਲ ਖੜਦਾ ਹੈ ਕਿ ਕੀ ਹੁਣ ਸਾਰਾ ਕੁਝ ਸਿਖਾ ਦਿੱਤਾ ਗਿਆ ਜਾਂ ਫਿਰ ਸਿੱਖਿਆ ਸਿਖਾਇਆ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਚੋਂ ਆਇਆ ਸੀ? ਖੈਰ, ਆਪਣੇ ਆਪ 'ਚ ਬੜੇ ਵੱਡੇ ਸਵਾਲ ਖੜੇ ਹੋ ਰਹੇ ਨੇ। ਸੀਐਮ ਭਗਵੰਤ ਮਾਨ ਵੀ ਇਸ ਵੇਲੇ ਖਾਸੇ ਝਟਕੇ 'ਚ ਨੇ। ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਸਤਾ ਰਹੀ ਹੈ, ਜਿਹੜੀ ਗ੍ਰਿਫਤਾਰੀ ਈਡੀ ਨੇ ਕੀਤੀ, ਪਰ ਦੂਜੇ ਪਾਸੇ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੀ ਬੇਵਫਾਈ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵੱਡੇ ਝਟਕੇ ਲੱਗਣੇ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦਾ ਰੁਖ ਕੀ ਹੁੰਦਾ ਹੁਣ ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਹਾਲਾਤ ਬੜੇ ਤਣਾਅਪੂਰਵਕ ਹੋ ਰਹੇ ਨੇ। ਸੀਐਮ ਭਗਵੰਤ ਮਾਨ ਭਾਵੇਂ ਇਹ ਦਾਅਵਾ ਕਰ ਰਹੇ ਹੁੰਦੇ ਨੇ ਔਰ ਇੱਥੋਂ ਤੱਕ ਕਿ ਉਮੀਦਵਾਰ ਵੀ ਐਲਾਨ ਦਿੱਤਾ ਹੁੰਦਾ, ਹੁਣ ਤਾਂ ਇਹ ਤੈਅ ਸੀ ਕਿ ਆਮ ਆਦਮੀ ਪਾਰਟੀ ਦੀ ਜਲੰਧਰ ਦੀ ਸੀਟ ਤੋਂ ਸੁਸ਼ੀਲ ਰਿੰਕੂ ਚੋਣ ਲੜਨਗੇ, ਐਮਪੀ ਦੀ ਸੀਟ ਤੋਂ ਚੋਣ ਲੜਨਗੇ, ਪਰ ਐਨ ਮੌਕੇ ਤੇ ਉਮੀਦਵਾਰ ਐਲਾਨੇ ਜਾਣ ਦੇ ਬਾਵਜੂਦ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਦਿੰਦੇ ਨੇ। ਹਾਲਾਂਕਿ ਇਹ ਅਜੇ ਤੱਕ ਪ੍ਰਤੱਖ ਸੀ ਕਿ ਜੇ ਪਿਛਲੀ ਵਾਰ ਵੀ ਜਿੱਤ ਹਾਸਲ ਕੀਤੀ ਸੁਸ਼ੀਲ ਰਿੰਕੂ ਨੂੰ ਪੰਜਾਬ ਦੇ ਲੋਕ, ਜਲੰਧਰ ਦੇ ਲੋਕ ਪਸੰਦ ਕਰਦੇ ਨੇ, ਤਾਂ ਜ਼ਾਹਿਰਤਨ ਸੁਸ਼ੀਲ ਰਿੰਕੂ ਨੂੰ ਚੋਣ ਵਿੱਚ ਜਿੱਤ ਦਿਲਾਈ ਜਾ ਸਕਦੀ ਹੈ। ਪਰ ਇਹਨਾਂ ਮਸਲਿਆਂ ਨੂੰ ਲੈ ਕੇ, ਸੁਸ਼ੀਲ ਰਿੰਕੂ ਦੇ ਮਸਲਿਆਂ ਨੂੰ ਲੈ ਕੇ ਸ਼ਾਇਦ ਹੁਣ ਉਸ ਤਰ੍ਹਾਂ ਨਹੀਂ ਸੋਚਿਆ ਜਾ ਸਕਦਾ। ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਦਾਅਵੇ ਕਰ ਰਹੀ ਹੈ ਕਿ ਹੁਣ ਸੁਸ਼ੀਲ ਰਿੰਕੂ ਦੀ ਥਾਂ ਦੇ ਉੱਤੇ ਇੱਕ ਇਹੋ ਜਿਹਾ ਉਮੀਦਵਾਰ ਲਿਆਵਾਂਗੇ ਜਿਹੜਾ ਸੁਸ਼ੀਲ ਰਿੰਕੂ ਨੂੰ ਹਰਾ ਦੇਵੇਗਾ। ਪਰ ਕੀ ਸੁਸ਼ੀਲ ਰਿੰਕੂ ਨੂੰ ਲਿਆਉਣ ਤੋਂ ਪਹਿਲਾਂ ਇਹ ਸੋਚਿਆ ਗਿਆ ਕਿ ਉਹਨਾਂ ਨੂੰ ਕਾਂਗਰਸ ਤੋਂ ਤੋੜਿਆ ਜਾ ਰਿਹਾ? ਉਸ ਵੇਲੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਚਰਚਾਵਾਂ ਛਿੜੀਆਂ ਸੀ ਕਿ ਜਿਹੜਾ ਆਪਣੀ ਮਾਂ ਪਾਰਟੀ ਦੇ ਵਿੱਚ ਹੀ ਨਹੀਂ ਰਹਿ ਸਕਿਆ, ਉਹ ਆਮ ਆਦਮੀ ਪਾਰਟੀ 'ਚ ਆ ਕੇ ਕਿਵੇਂ ਆਮ ਆਦਮੀ ਪਾਰਟੀ ਦੀ ਵਫਾ ਕਰ ਸਕਦਾ। ਉਸ ਵੇਲੇ ਵੀ ਲੋਕ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਸਾਧ ਰਹੇ ਸੀ, ਸਵਾਲ ਖੜੇ ਕਰ ਰਹੇ ਸੀ, ਪਰ ਉਸ ਵੇਲੇ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਉਮੀਦਵਾਰ ਐਲਾਨ ਦਿੱਤਾ, ਪਾਰਟੀ ਦੇ ਵਿੱਚ ਲਿਆ ਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਜਿੱਤ ਦਵਾ ਵੀ ਦਿੱਤੀ ਔਰ ਉਸ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਲੋਕ ਸਭਾ ਵੀ ਪਹੁੰਚ ਗਏ। ਸੁਸ਼ੀਲ ਕੁਮਾਰ ਰਿੰਕੂ ਲੋਕ ਸਭਾ ਦੇ ਵਿੱਚ ਵੇਖੇ ਗਏ, ਸੁਣੇ ਗਏ, ਪਰ ਇਸ ਦੇ ਬਾਵਜੂਦ, ਇਸ ਸਭ ਦੇ ਬਾਵਜੂਦ ਸੁਸ਼ੀਲ ਕੁਮਾਰ ਰਿੰਕੂ ਹੁਣ ਜਦੋਂ ਨਵੀਆਂ ਲੋਕ ਸਭਾ ਚੋਣਾਂ ਆਈਆਂ, ਜਦੋਂ ਆਮ ਆਦਮੀ ਪਾਰਟੀ ਕੌਨਫੀਡੈਂਟ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਜਿੱਤਣਗੇ, ਉਦੋਂ ਹੀ ਸੁਸ਼ੀਲ ਕੁਮਾਰ ਰਿੰਕੂ ਟਾਟਾ ਬਾਏ ਬਾਏ ਕਰ ਗਏ। ਸੁਸ਼ੀਲ ਕੁਮਾਰ ਰਿੰਕੂ ਨੇ ਉਦੋਂ ਹੀ ਅਲਵਿਦਾ ਕਰ ਦਿੱਤੀ ਔਰ ਸੀਐਮ ਭਗਵੰਤ ਮਾਨ ਜਿਹੜੇ ਕਹਿੰਦੇ ਸੀ ਕਿ ਮੈਂ ਸਭ ਕੁਝ ਸਿਖਾ ਦਿਆਂਗਾ ਸੁਸ਼ੀਲ ਰਿੰਕੂ ਨੂੰ, ਉਹ ਉਸੇ ਤਰ੍ਹਾਂ ਵੇਖਦੇ ਰਹਿ ਗਏ। ਹਾਲਾਂਕਿ ਇੱਕ ਸ਼ੇਅਰ ਲਿਖ ਕੇ ਜ਼ਰੂਰ ਆਪਣਾ ਗੁੱਸਾ, ਆਪਣਾ ਰੋਸ ਔਰ ਆਪਣੀ ਹਤਾਸ਼ਾ ਉਸ ਦਾ ਪ੍ਰਗਟਾਵਾ ਕੀਤਾ ਸੀਐਮ ਭਗਵੰਤ ਮਾਨ ਨੇ, ਪਰ ਹੁਣ ਇਸ ਦਾ ਕੀ ਫਾਇਦਾ? ਜਦੋਂ ਮੌਕਾ ਸੀ ਉਦੋਂ ਮੌਕਾ ਸੰਭਾਲਣ ਦੀ ਲੋੜ ਸੀ। ਸੁਸ਼ੀਲ ਕੁਮਾਰ ਰਿੰਕੂ ਨੂੰ ਜੇ ਆਮ ਆਦਮੀ ਪਾਰਟੀ 'ਚ ਲਿਆਂਦਾ ਸੀ ਤੇ ਉਹਨਾਂ ਦੇ ਉੱਥੇ ਸਸਟੇਨ ਕਰਨ ਵਾਸਤੇ ਵੀ ਇਨਵਾਇਰਨਮੈਂਟ ਪੈਦਾ ਕਰਨਾ ਚਾਹੀਦਾ ਸੀ। ਔਰ ਜੇ ਪਹਿਲਾਂ ਹੀ ਪਾਰਟੀ ਦੇ ਵਿੱਚੋਂ ਬੰਦਾ ਤੋੜ ਕੇ ਨਹੀਂ ਲਿਆਉਣਾ ਸੀ, ਜੇ ਇੰਨਾ ਹੀ ਫਰੇਜਾਈਲ ਕਨਸੈਪਟ ਸੀ ਪੰਜਾਬ ਦੇ ਵਿੱਚ, ਤਾਂ ਉਸ ਦੀ ਥਾਂ ਦੇ ਉੱਤੇ ਪਹਿਲਾਂ ਹੀ ਕੋਈ ਇਹੋ ਜਿਹਾ ਲੀਡਰ ਉੱਥੇ ਰੱਖਣਾ ਚਾਹੀਦਾ ਸੀ ਜਿਹੜਾ ਲੀਡਰ ਆਮ ਆਦਮੀ ਪਾਰਟੀ ਦੇ ਨਾਲ ਵਫਾ ਕਰੇ, ਜਿਹੜਾ ਲੀਡਰ ਆਮ ਆਦਮੀ ਪਾਰਟੀ ਦਾ ਹੱਕ ਪੂਜੇ। ਪਰ ਦੂਜੇ ਪਾਸੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਦਾ ਇਹ ਦਾਅਵਾ ਸੀ, ਹੁਣ ਤੱਕ ਇਹ ਦਾਅਵਾ ਸੀ ਕਿ ਉਹ ਆਮ ਆਦਮੀ ਪਾਰਟੀ ਨੂੰ ਨਹੀਂ ਛੱਡਣਗੇ, ਪਰ ਆਖਰਕਾਰ ਉਹ ਛੱਡ ਗਏ। ਪਰ ਵੱਡਾ ਸਵਾਲ ਇਹ ਖੜਦਾ ਹੈ ਕਿ ਹੁਣ ਇੱਥੇ ਕਸੂਰਵਾਰ ਕੌਣ ਹੈ? ਵੱਡਾ ਸਵਾਲ ਇਹ ਖੜਦਾ ਹੈ ਕਿ ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਦੀ ਬੇਵਫਾਈ ਤੋਂ ਬਾਅਦ ਹੁਣ ਅਗਲਾ ਨੰਬਰ ਕਿਸ ਦਾ ਹੈ? ਕੌਣ ਹੁਣ ਯੂ ਟਰਨ ਮਾਰਨ ਵਾਲਾ ਹੈ? ਕਿਹੜਾ ਹੁਣ ਪਾਰਟੀ ਛੱਡ ਕੇ ਤੇ ਦੂਸਰੀ ਪਾਰਟੀ ਜਾਣ ਵਾਲਾ? ਹਾਲ ਹੀ ਦੇ ਵਿੱਚ ਨਵੀਆਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ, ਦਾਅਵੇ ਕੀਤੇ ਜਾ ਰਹੇ ਨੇ, ਕਿਸੇ ਨੂੰ ਪੰਤਾਲੀ, ਕਿਸੇ ਨੂੰ ਪੱਚੀ ਕਰੋੜ ਰੁਪਈਆ ਆਫਰ ਹੋ ਰਿਹਾ ਹੈ। ਤਾਂ ਕੀ ਹੁਣ ਨਵੇਂ ਤੌਰ ਦੇ ਬਦਲਾਅ ਦਾ ਸਮਾਂ ਆ ਚੁੱਕਿਆ ਹੈ? ਕਿ ਹੁਣ ਆਮ ਆਦਮੀ ਪਾਰਟੀ ਹੌਲੀ-ਹੌਲੀ ਖੇਰੂ ਹੋਣ ਲੱਗ ਗਈ ਹੈ? ਜਿਹੜੀ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਵਿਧਾਨ ਸਭਾ ਦੇ ਵਿੱਚ ਹਾਸਲ ਕਰਕੇ ਤੇ ਝੰਡਾ ਝੁਲਾਇਆ ਸੀ, ਫਹਿਰਾਇਆ ਸੀ, ਕਿ ਉਹ ਆਮ ਆਦਮੀ ਪਾਰਟੀ ਹੁਣ ਹੌਲੀ-ਹੌਲੀ ਕਰਕੇ ਤੀਲਾ ਤੀਲਾ ਹੋਣ ਜਾ ਰਹੀ ਹੈ? ਇਹ ਆਪਣੇ ਆਪ 'ਚ ਬੜੇ ਸਵਾਲ ਖੜੇ ਹੋ ਰਹੇ ਨੇ। ਦਿੱਲੀ ਦੇ ਸੀਐਮ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਦੋ ਵੱਡੇ ਚਿਹਰੇ ਪਾਰਟੀ ਛੱਡ ਗਏ ਨੇ, ਹੁਣ ਇਸ ਤੋਂ ਬਾਅਦ ਕੀ ਹੈ, ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.